ਮੇਰਾ ਕੋਈ ਕਸੂਰ ਨਹੀਂ ਮੈਨੂੰ ਕੋਈ ਪਤਾ ਨਹੀਂ ਦੀ ਮੈਂ ਜਾ ਕੇ ਮੈਂ ਬੋਲਾ ਭਾਈ ਕੀ ਹੋ ਗਿਆ ਮੈਨੂੰ ਗਰਾਸਨ ਲਾਲ ਵੱਡਣ ਲੱਗੇ ਮੈਨੂੰ ਕੋਈ ਫੜ ਮੇਰੀ ਗੱਡੀ ਬੰਨ ਗਿਆ ਮੈਂ ਤਾਂ ਸਬਜ਼ੀ ਵੇਚ ਰਿਆ ਦੀ ਖੜਕੇ ਮੇਰਾ ਨਾਮ ਨਨਕੂ ਵਾਜੀ ਦੀ ਦੜਦੇ ਰਹਿੰਦਾ ਜੀ ਇਹ ਮੇਰਾ ਰੈਨਲ ਆ ਯੂਪੀ ਦਾ ਜੀ ਅੱਛਾ ਹਾਂ ਜੀ ਸਬਜ਼ੀ ਵੇਚਦਾ ਹਾਂ ਆਈ ਸਬਜ਼ੀ ਦਾ ਕੰਮ ਕਿੰਨੇ ਟਾਈਮ ਤੋਂ ਸਬਜ਼ੀ ਦਾ ਬਹੁਤ ਟਾਈਮ ਹੋ ਗਿਆ 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੇ ਖੜੇ ਸੀ ਤੂੰ ਆਜੋ ਉਰੀ ਖੜੇ ਦੀ ਮਜ਼ਾਰ ਉਰੀ ਕਾ ਕੇ ਖੜ ਗਿਆ ਬਸ ਮੈਂ ਪੁੱਛਣ ਲੱਗਾ ਕੀ ਹੋ ਗਿਆ ਬਸ ਮੈਨੂੰ ਗਰਾਸਨ ਲਾਲ ਵੱਡਣ ਲੱਗੇ ਵੱਡਣ ਲੱਗੇ ਜੀ ਕੋਣ ਕੋਣ ਤੇ नौ पता जी नौ पता नहीं दो बंदे कैंपर से एक बंदे की एक, एक, एक दो कैंपर से देखने समान कड़ासे गासा मेरी गई मेरे गासे मार गए कारण मेरा कोई कसूर नी है जी कोई कोई कारण नहीं है मेरे लिए कराया कोई कोई मेरे लिए हाथ भी नहीं कोई तैयार कुछ भी नी दे मेरे लिए ਕੱਟ ਵੇਡ ਕਿੱਤੇ ਵੱਜਿਆ ਤੇਰੇ ਮੇਰੇ ਪੈ ਹੱਥੇ ਤੇ ਵੱਜੀ ਆ ਵੱਜੀ ਆ ਮਟਾ ਹੱਥ ਆ ਹੱਥ ਵੱਟ ਗਿਆ ਮੇਰਾ ਇਹ ਪੈ ਸੱਤ ਮਟ ਗਿਆ ਵਾਰਾ ਜੀ ਕਿੰਨੀ ਕਿੰਨੀ ਭੰਨੀ ਤੇਰੀ ਸਾਰੀ ਸਾਨੂੰ ਤੀਨ ਤੀਨ ਸਾਰਾ ਕੁਝ ਬੰਨਦਾ ਸਬਜੀ ਸਾਰੀ ਸਬਜੀ ਖਰਾਤੀ ਸਾਰੀ ਸਬਜੀ ਇਹਤੀ ਜੀ ਕੱਲਾ ਹੀ ਸੀਗਾ ਤੂੰ ਮੈਂ ਕੱਲੇ ਦੀ ਬਾਈ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਬੱਸ ਸਟੈਂਡ ਜਿਹੜਾ ਡਿਰਬਾ ਉੱਥੇ ਕੋਈ ਗੱਡੀ ਗੁੱਡੀ ਭੰਨੀ ਆਂਗੇ ਮੌਕੇ ਤੇ ਜਾ ਕੇ ਅਸੀਂ ਮੌਕਾ ਦੇਖਿਆ ਉਹਦੀ ਗੱਡੀ ਨੁਕਸਾਨੀ ਗਈ ਆ ਸੱਟਾ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ ਤੇ ਇਹ ਇੱਕ ਮੈਥਡ ਹੈ ਵਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਡੱਬੇ ਦਾ ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇਦਾਂ ਦੀ ਹਰਕਤਾਂ ਕਰ ਰਹੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਲਿੱਤਾ ਜਾਊਗਾ ਤੇ ਡੱਬੇ ਦੇ ਮਾਹੌਲ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਇਹ ਵਿਅਕਤੀ ਕੌਣ ਸੀ ਜੀ ਇਹ ਜਿਹੜਾ ਜਿਹਦੇ ਸੱਟਾਂ ਮਾਰੀ ਇਹ ਇੱਥੇ ਸਬਜ਼ੀ ਲਾਉਂਦਾ ਡੱਬੇ ਜੀ ਸਬਜ਼ੀ ਦੀ ਜਿਹੜਾ ਟੈਂਪੂ ਆ ਉਹ ਇੱਥੇ ਸਬਜ਼ੀ ਵੇਚਦਾ ਰਿਹਾ ਕਰਦਾ ਹਾਂ ਪ੍ਰਵਾਸੀ ਜੀ ਹਾਂ ਇਹ ਕਲੀਅਰ ਕਰ ਰਹੇ ਹਾਂ ਅਸੀਂ ਪ੍ਰਵਾਸੀ ਆ ਜਾਇ ਫੋਂਦਾ ਉਹ ਦੇਖ ਲਈਏ ਇਹ ਦੋ ਵਿਅਕਤੀ ਸੀ ਜੀ ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੁਪਰ ਉਹਦੇ ਕਾਹ ਦੀ ਸਟਾਣੀ ਉਹ ਜਿਹੜਾ ਦਾਖਲ ਹੋਇਆ ਉਹਦਾ ਸਾਨੂੰ ਹਲੇ ਇੰਟੀਮੇਸ਼ਨ ਨਹੀਂ ਆਈ ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ ਸਰ ਕੋਈ ਪਤਾ ਲੱਗੇ ਜੀ ਇਹ ਕੌਣ ਬੰਦੇ ਸੀ ਇਹ ਸਾਹਮਣੇ ਦੱਸਿਆ ਜਾ ਰਿਹਾ ਕੋਈ ਨਹੀਂ ਹਲੇ ਤਫ਼ਤੀਸ਼ ਕਰ ਰਹੇ ਆ ਇਹਦੇ ਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ